ਹਾਂਜੀ ਦੋਸਤੋ, ਕਿਸਾਨ ਮੇਲੇ ਤੇ ਆਏ ਆ ਤੇ ਭਰਾ ਸਾਨੂੰ ਹਰੇਕ ਮੇਲੇ ਤੇ ਮਿਲਦਾਗਾ ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਆ ਨਾ, ਬਾ ਕਮਾਲ ਆ। ਜਿੰਨੇ ਵੀ ਤਰ੍ਹਾਂ ਦੇ ਪ੍ਰੋਡਕਟ ਇਹਨਾਂ ਦੇ ਆਉਂਦੇ ਆ ਤੇ ਸਾਰੀ ਆਪਾਂ ਗੱਲਬਾਤ ਫੇਰ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਆਇਆਂ ਨੂੰ।
ਹੋਰ ਠੀਕ ਠਾਕ ਆ ਜੀ?
ਬਹੁਤ ਵਧੀਆ ਵੀਰ ਜੀ।
ਤੇ ANAKH channel ਤੇ ਸਵਾਗਤ ਆ ਬਾਈ ਤੁਹਾਡਾ ਫਿਰ।
ਜੀ ਆਇਆਂ ਨੂੰ ਜੀ।
ਤੇ ਕੀ ਬੇਸਣ ਦੇ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਜੀ?
ਵੀਰ ਜੀ, ਆਪਣੇ ਕੋਲੇ ਬੇਸਣ ਦੇ ਪਕੌੜੇ ਹੁੰਦੇ ਆ ਜੀ, ਨਮਕੀਨ ਹੁੰਦਾ, ਪਕੌੜੀ ਹੁੰਦੀ ਹੈ, ਇੱਕ ਲਸਣ ਵਾਲੀ ਪਕੌੜੀ ਹੁੰਦੀ ਹੈ, ਥੋੜਾ ਜਿਹਾ ਬਿਜੀ ਚੱਲ ਰਹੇ ਸੀ, ਉਹ ਤਿਆਰ ਨਹੀਂ ਹੋ ਪਾਈ ਸਾਡੇ ਕੋਲੇ।
ਹਾਂ ਹਾਂ, ਬਿਲਕੁਲ। ਹਾਂ ਹਾਂ, ਅੱਛਾ, ਹਾਂ ਹਾਂ,
ਤੇ ਬੂੰਦੀ ਹੁੰਦੀ ਹੈ ਬਾਈ ਜੀ ਸਾਰੀ। ਪ੍ਰੋਡਕਟ ਆਪਾਂ ਸਾਰੇ ਸਰੋਂ ਦੇ ਤੇਲ 'ਚ ਤਿਆਰ ਕਰਦੇ ਹਾਂ।
ਅੱਛਾ,
ਇੱਕੋ ਵਾਰੀ ਤੇਲ ਨੂੰ ਯੂਜ਼ ਕੀਤਾ ਜਾਂਦਾ।
ਠੀਕ ਆ,
ਇਦਾਂ ਨਹੀਂ ਵੀ ਬਾਰ-ਬਾਰ ਉਸੇ ਤੇਲ ਦੇ ਵਿੱਚ ਬਣਾਈ ਜਾਈਏ।
ਬਿਲਕੁਲ, ਹਾਂ ਹਾਂ,
ਜਦੋਂ ਇੱਕ ਵਾਰੀ ਤੇਲ ਠੰਡਾ ਹੋ ਗਿਆ, ਮੰਨ ਲਓ ਆਪਾਂ 20 ਕਿਲੋ, 50 ਕਿਲੋ ਜਾਂ ਕੁਆਂਟਲ ਮਾਲ ਬਣਾ ਲਿਆ, ਉਸ ਤੋਂ ਬਾਅਦ ਤੇਲ ਜਦੋਂ ਠੰਡਾ ਹੋ ਗਿਆ ਤਾਂ ਉਹਨੂੰ ਆਪਾਂ ਪਿਗ ਫਾਰਮ ਵਾਲਿਆਂ ਨੂੰ ਚੁਕਾ ਦਿੰਦੇ ਹਾਂ।
ਬਿਲਕੁਲ, ਹੂੰ, ਓਕੇ,
ਤੇ ਇਹ ਜਿਵੇਂ ਆਪਣੇ ਕੋਲੇ ਭੁੱਜੇ ਚਨੇ ਆ ਜੀ, ਆਪਾਂ ਪਹਿਲਾਂ ਭਿਉਂਦੇ ਹਾਂ ਹਲਦੀ ਵਾਲੇ ਪਾਣੀ 'ਚ, ਫਿਰ ਆਪਾਂ ਇਹਨਾਂ ਨੂੰ ਰੇਤੇ ਵਾਲੀ ਭੱਠੀ 'ਚ ਭੁੰਨ ਕੇ ਤਿਆਰ ਕਰਦੇ ਹਾਂ ਜੀ।
ਹਾਂ, ਹੂੰ, ਅੱਛਾ,
ਇਹ ਮਤਲਬ ਆਮ ਜਿਹੜੇ ਬਾਜ਼ਾਰਾਂ ਵਿੱਚੋਂ ਛੋਲੇ ਮਿਲਦੇ ਆ, ਉਹਨਾਂ ਨਾਲੋਂ ਜ਼ਿਆਦਾ ਇਹਨਾਂ ਦੀ ਲਾਈਫ ਹੁੰਦੀ ਹੈ, ਇਹ ਕਰੰਚੀ ਰਹਿੰਦੇ ਆ ਜੀ।
ਕਰੰਚ ਵੀ ਕੈਮੀਕਲ ਵਗੈਰਾ ਕੁਝ ਨਹੀਂ ਨਾ ਚਲਾਇਆ?
ਕੈਮੀਕਲ ਕੁਝ ਨਹੀਂ ਪਾਉਂਦੇ ਬਾਈ, ਹਲਦੀ ਵਾਲੇ ਪਾਣੀ 'ਚ ਇਹਨਾਂ ਨੂੰ ਭਿਉਂਦੇ ਆ।
ਠੀਕ,
ਇਹਨਾਂ ਛੋਲੇ ਤੋਂ ਬੇਸਣ ਤਿਆਰ ਕਰਦੇ ਆ ਤੇ ਦੇਸੀ ਖੰਡ ਵਿੱਚ ਆਮਲਾ ਕੈਂਡੀ ਤਿਆਰ ਕਰਦੇ ਆ ਬਾਈ ਜੀ।
ਹਾਂ, ਠੀਕ ਆ,
ਇਹ ਦੇਸੀ ਖੰਡ ਹੁੰਦੀ ਆ ਆਪਣੇ ਕੋਲੇ।
ਬਿਲਕੁਲ,
ਇਹ ਗਲੂਟਨ ਘੱਟ ਗਲੂਟਨ ਹੁੰਦਾ ਇਸ ਦੇ ਆਟੇ ਦੇ ਵਿੱਚ।
ਠੀਕ ਆ।
ਇਹ ਖਪਲੀ ਕਣਕ ਦੀਆਂ ਸੇਵੀਆਂ ਹੁੰਦੀਆਂ ਬਾਈ ਜੀ।
ਅੱਛਾ, ਖਪਲੀ ਕਣਕ ਦੀਆਂ,
ਹਾਂਜੀ, ਤੇ ਆਪਣੇ ਮਿੱਤਰ ਜਿਹੜੇ ਕੋਈ ਬੀਜਦੇ ਆ, ਉਹਨਾਂ ਤੋਂ ਆਪਾਂ ਉਹ ਕਣਕ ਲੈਂਦੇ ਆ ਤੇ ਇਹਦੀ ਸੇਵੀਆਂ ਵੱਟਦੇ ਆ ਤੇ ਦਲੀਆ ਵੀ ਬਣਾਉਂਦੇ ਆ ਇਹਦਾ।
ਠੀਕ ਆ, ਬਿਲਕੁਲ,
ਤੇ ਗੁੜ ਵਾਲੇ ਛੋਲੇ ਹੁੰਦੇ ਆ, ਸਿਰਕੇ ਹੁੰਦੇ ਆ ਬਾਈ ਜੀ, ਗੰਨੇ ਦਾ, ਜਾਮਣ ਦਾ, ਸੇਬ ਦਾ ਸਿਰਕਾ ਹੁੰਦਾ।
ਹੂੰ
ਤੇ ਦੇਸੀ ਖੰਡ ਵਿੱਚ ਬਣੇ ਹੋਏ ਆਪਣੇ ਕੋਲੇ ਮੁਰੱਬੇ ਹੁੰਦੇ ਆ।
ਹੂੰ,
ਤੇ ਇਧਰ ਜਿਵੇਂ ਕੱਚੇ ਅੰਬ ਦੀ ਚਟਨੀ ਹੈ, ਇਹ ਮਿਸ਼ਰੀ ਚ ਬਣਿਆ ਗੁਲਕੰਦ ਹੈ, ਆਮਲੇ ਦੀ ਚਟਨੀ ਹੈ, ਇਹ ਸਾਰੇ ਅਚਾਰ ਹੁੰਦੇ ਆ।
ਬਿਲਕੁਲ, ਹੂੰ,
ਤੇ ਇਹ ਗੁਲਾਬ ਜਲ ਹੁੰਦਾ ਆਪਣੇ ਕੋਲ। ਇਹ ਗੁਲਾਬ ਜਲ ਤੁਸੀਂ ਇਹਦੀ ਮਹਿਕ ਲੈ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ ਹੈ।
ਬਹੁਤ ਕਮਾਲ ਆ ਜੀ, ਬਹੁਤ ਖੂਬ।
ਹਾਂਜੀ, ਇਹ ਕਸ਼ੀਦ ਕੇ ਕੱਢਿਆ ਜਾਂਦਾ, ਜਿੱਦਾਂ ਸ਼ਰਾਬ ਕੱਢਣ ਵਾਸਤੇ ਭੱਠੀ ਲਾਉਣੀ ਪੈਂਦੀ ਹੈ, ਉਵੇਂ ਹੀ ਇਹ ਕੁੱਕਰ ਦੇ ਵਿੱਚ ਫੁੱਲਾਂ ਨੂੰ ਪਾ ਕੇ ਤੇ ਫਿਰ ਸਾਰਾ ਇਸੇ ਪ੍ਰੋਸੈਸ ਨੂੰ ਆਪਾਂ ਇਹ ਤਿਆਰ ਕਰਦੇ ਹਾਂ।
ਠੀਕ ਆ, ਅੱਛਾ, ਹੂੰ,
ਇਹ ਆਪਣੇ ਕੋਲ ਤ੍ਰਿਫਲਾ ਪਾਊਡਰ ਹੁੰਦਾ, ਇਹ ਆਪਾਂ ਕੁੱਟ ਕੇ ਤਿਆਰ ਕਰਦੇ ਹਾਂ, ਪੀਸ ਕੇ ਨਹੀਂ।
ਠੀਕ ਹੈ ਜੀ, ਠੀਕ ਆ, ਓਕੇ,
ਇਹਨੂੰ ਕੁੱਟ ਕੇ ਕਪੜ ਛਾਣ ਕਰਕੇ ਇਹ 1, 2, 3 ਦਿਨ ਬਾਅਦ ਚ ਬਣਿਆ ਹੁੰਦਾ ਜੀ। ਹਰੜ, ਬਹੇੜਾ ਤੇ ਆਂਵਲਾ ਪਾ ਕੇ ਇਹਨੂੰ ਤਿਆਰ ਕਰਦੇ ਹਾਂ।
ਅੱਛਾ, ਹੂੰ, ਜਿਵੇਂ ਕਿ ਕਬਜ਼ ਹੋ ਜਾਂਦੀ ਹੈ, ਗੈਸ ਹੋ ਜਾਂਦੀ ਆ,
ਕਬਜ਼ ਹੋਵੇ, ਗੈਸ ਹੋਵੇ, ਐਸਿਡਿਟੀ ਦੀ ਸਮੱਸਿਆ ਹੋਵੇ, ਬਿਲਕੁਲ ਜੀ, ਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ ਬਾਈ ਜੀ।
ਪੁਰਾਣੀ ਤੋਂ ਪੁਰਾਣੀ ਹੈ ਨਾ। ਹਾਂ ਹਾਂ ਹਾਂ,
ਤੇ ਬਾਕੀ ਇਹ ਵਾਤ, ਪਿੱਤ, ਕਫ ਤਿੰਨਾਂ ਨੂੰ ਬੈਲੈਂਸ ਕਰ ਲੈਂਦੀ ਹੈ।
ਅੱਛਾ,
ਹਾਂਜੀ, ਇਹ ਮੁਰੱਬੇ ਹੁੰਦੇ ਆਪਣੇ ਕੋਲੇ। ਇਹ ਕਰੌਂਦੇ ਦਾ ਮੁਰੱਬਾ ਹੈ, ਇਹ ਲੇਡੀਜ਼ ਵਾਸਤੇ ਬਹੁਤ ਅੱਛਾ ਵਰਦਾਨ ਹੈ, ਹਾਰਮੋਨਲ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ, ਠੰਡਾ ਹੁੰਦਾ ਤਾਸੀਰ ਵਿੱਚ।
ਹਾਂ, ਕਰੋਂਦਾ, ਅੱਛਾ, ਠੀਕ ਆ, ਹਾਂ ਹਾਂ, ਇਹ ਵੀ ਪੇੜ ਹੈ ਨਾ।
ਤੇ ਬਿਲਕੁਲ ਜੀ, ਇਹਦਾ ਕੱਚੇ ਦਾ ਅਚਾਰ ਬਣਦਾ, ਜਦੋਂ ਇਹ ਪੱਕ ਜਾਂਦਾ ਇਹਦਾ ਜੈਮ ਵੀ ਬਣ ਸਕਦਾ, ਇਹਦਾ ਆਪਾਂ ਮੁਰੱਬਾ ਵੀ ਬਣਾ ਲੈਂਦੇ ਆ।
ਹਾਂ, ਅੱਛਾ, ਓਕੇ,
ਫਿਰ ਇਹ ਆਮਲੇ ਦਾ ਮੁਰੱਬਾ, ਇਹ ਬਿੱਲ ਦਾ ਮੁਰੱਬਾ, ਇਹ ਆਪਣੇ ਕੋਲੇ ਹੈਗਾ ਜੀ ਬਾਂਸ ਦਾ ਮੁਰੱਬਾ ਤੇ ਇਹ ਹਰੜ ਦਾ ਮੁਰੱਬਾ।
ਹੂੰ, ਬਿਲਕੁਲ,
ਤੇ ਇੱਕ ਆਪਾਂ ਦੋ ਜੈਮ ਤਿਆਰ ਕੀਤੇ ਹੋਏ ਆ। ਇਹ ਔਲੇ ਦਾ ਜੈਮ ਹੈ।
ਅੱਛਾ, ਚਾਵਲਾ,
ਜਿਵੇਂ ਬੱਚੇ ਆ ਜੀ, ਆਪਾਂ ਜੇ ਬੱਚਿਆਂ ਨੂੰ ਕਹੀਏ ਤੁਸੀਂ ਆਮਲਾ ਖਾ ਲਓ, ਤਾਂ ਬੱਚੇ ਆਮਲੇ ਨੂੰ ਨਹੀਂ ਖਾਣਗੇ।
ਹਾਂ ਹਾਂ, ਬਿਲਕੁਲ,
ਤਾਂ ਆਪਾਂ ਇਹ ਯਤਨ ਕਰਦੇ ਹਾਂ ਵੀ ਬੱਚਾ ਬੇਸ਼ੱਕ ਇਹਨੂੰ ਰੋਟੀ ਦੇ ਨਾਲ ਲਾ ਕੇ ਖਾ ਲਵੇ, ਪਰੌਂਠੀ ਚ ਲਾ ਕੇ ਦੇ ਦਿਓ ਬੱਚੇ ਨੂੰ।
ਹਾਂ,
ਬ੍ਰੈਡ ਤਾਂ ਮੈਂ ਕਹਿੰਦਾ ਹੁੰਦਾ ਵੀ ਅਵੋਇਡ ਕਰੋ ਜੇ ਤੁਸੀਂ ਕਰ ਸਕਦੇ ਹੋ ਤਾਂ।
ਬਿਲਕੁਲ, ਹੂੰ,
ਤਾਂ ਇਹ ਜਿਹੜਾ ਜੈਮ ਹੈ, ਇਹ ਔਲੇ ਦਾ ਜੈਮ ਹੈ ਤੇ ਇਹ ਅੰਬ ਦਾ ਜੈਮ ਹੈ ਬਾਈ ਜੀ।
ਇਹ
ਇਹ ਜਿਹੜੇ ਜੈਮ ਆ ਆਪਣੇ, ਇਹ ਸਾਰੇ ਦੇਸੀ ਖੰਡ 'ਚ ਹੀ ਬਣੇ ਹੋਏ ਆ ਜੀ।
ਹਾਂਜੀ।
ਮਤਲਬ ਇਹਨਾਂ 'ਚ ਜਿਵੇਂ ਆਹ ਅੰਬ ਹੈ, ਇਹਦੇ ਵਿੱਚ ਦੇਸੀ ਖੰਡ ਪਾਈ ਹੈ।
ਠੀਕ ਹੈ।
ਤੀਸਰੀ ਚੀਜ਼ ਕੋਈ ਨਹੀਂ ਪਾਈ। ਨਹੀਂ ਤਾਂ ਪੈਕਟਿਨ ਪਾ ਕੇ ਜੈਮ ਤਿਆਰ ਕੀਤੇ ਜਾਂਦੇ ਆ। ਆਪਾਂ ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਪੈਕਟਿਨ ਤੋਂ ਆਪਾਂ ਜੈਮ ਤਿਆਰ ਕਰਦੇ ਹਾਂ। ਇਹ ਸਾਰੇ ਆਪਣੇ।
ਤੇ ਬਾਈ ਇਹਨਾਂ ਦੀ ਮਨਿਆਦ ਦੀ ਆਪਾਂ ਗੱਲ ਕਰੀਏ ਵੀ ਕਿੰਨਾ ਚਿਰ ਪੈਕਿੰਗ 'ਚ ਰਹਿ ਸਕਦੇ ਇਹ?
ਬਾਈ ਜੀ, ਪੈਕਿੰਗ ਖੁੱਲਣ ਤੋਂ ਬਾਅਦ ਵੀ 12 ਮੰਥ ਖਰਾਬ ਨਹੀਂ ਹੁੰਦੇ ਜੀ।
ਠੀਕ ਹੈ, ਪੈਕਿੰਗ ਖੁੱਲਣ ਤੋਂ ਬਾਅਦ 12 ਓਕੇ।
ਖੁੱਲਣ ਤੋਂ ਬਾਅਦ ਵੀ, ਹਾਂਜੀ। ਇਹ ਆਪਣੀ ਟ੍ਰੈਡੀਸ਼ਨਲ ਡਾਈਟ ਹੈ।
ਅੱਛਾ।
ਗੁੜ ਵਾਲੇ ਛੋਲੇ। ਇਹ 'ਚ ਦੇਸੀ ਘਿਓ, ਗੁੜ ਤੇ ਛੋਲੇ, ਤਿੰਨ ਚੀਜ਼ਾਂ ਪਾ ਕੇ ਆਪਾਂ ਇਹ ਗੁੜ ਵਾਲੇ ਛੋਲੇ ਤਿਆਰ ਕਰਦੇ ਹਾਂ। ਇਹ ਬਹੁਤ ਵਧੀਆ ਹਾਈ ਕੁਆਲਿਟੀ ਦਾ ਪ੍ਰੋਟੀਨ ਹੁੰਦਾ ਜੀ।
ਤੇ ਜੂਸ ਆਪਣੇ ਕੋਲੇ?
ਜੂਸ ਆਪਣੇ ਕੋਲੇ ਤਿੰਨ ਜੂਸ ਹੁੰਦੇ ਆ। ਇਹ ਜਿਹੜੇ ਜੂਸ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਅਮਰੂਦ ਦਾ ਜੂਸ ਹੈ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਾਡੇ ਕੋਲੇ ਹੁੰਦਾ ਜੀ ਅੰਬ ਦਾ ਜੂਸ। ਇਹ ਬਿਲਕੁਲ ਪਿਓਰ ਜਿਹੜੇ ਮਤਲਬ ਅੰਬ ਦੀ ਜਾਂ ਅਮਰੂਦ ਦੀ ਜਾਂ ਆਲੂ ਬੁਖਾਰੇ ਦੀ ਪਲਪ ਤੋਂ ਹੀ ਤਿਆਰ ਹੋਏ ਆ।
ਠੀਕ ਆ।
ਇਹਨਾਂ ਦੇ ਵਿੱਚ ਕੋਈ ਐਸੈਂਸ, ਕੋਈ ਕਲਰ, ਕਿਸੇ ਕਿਸਮ ਦਾ ਇਹਨਾਂ ਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਹੋਇਆ। ਇਹ ਆਲੂ ਬੁਖਾਰੇ ਦਾ ਬਣਿਆ ਹੋਇਆ।
ਆਹ ਦੇਖੋ ਜੀ, ਜਿਵੇਂ ਅਮਰੂਦ ਦਾ ਦੱਸਿਆ ਗਿਆ, ਜਿਹੜਾ ਆਪਾਂ ਬਾਜ਼ਾਰੀ 'ਚ ਮਿਲਦਾ ਉਹ ਕਲਰ ਹੁੰਦਾ ਉਹਦੇ ਵਿੱਚ, ਕੈਮੀਕਲ ਹੁੰਦੇ ਆ।
ਉਹ ਕਲਰ ਐਡ
ਆਹ ਦੇਖੋ, ਦੇਖਣ 'ਚ ਲੱਗਦਾ ਨਹੀਂ ਜਿਵੇਂ ਅਮਰੂਦ ਦਾ ਹੋਵੇ। ਇਹ ਕੁਆਲਿਟੀ ਆ ਪਿਓਰਟੀ ਦੀ।
ਤੇ ਇਹ ਆਪਾਂ ਟੋਮੈਟੋ ਕੈਚਅਪ ਤਿਆਰ ਕਰਦੇ ਹਾਂ ਜੀ। ਇਸ ਕੈਚਅਪ ਦੀ ਵੀ ਇੱਕ ਕਹਾਣੀ ਹੈ। ਚਾਰ ਧੀਆਂ ਦਾ ਬਾਪ ਹੈ ਜਿਹਨੇ ਕੈਚਅਪ ਬੀਜਿਆ ਹੋਇਆ ਸੀ ਟਮਾਟਰ।
ਅੱਛਾ।
ਤੇ ਕਿਸੇ ਕੰਪਨੀ ਨੇ ਉਹਦਾ ਟਮਾਟਰ ਚੱਕਣ ਤੋਂ ਇਨਕਾਰ ਕਰਤਾ।
ਅੱਛਾ।
ਉਹਦਾ ਜਦੋਂ ਗਲਣ ਸੜਨ ਲੱਗਿਆ ਤੇ ਅਸੀਂ ਉਸ ਟਮਾਟਰ ਦੀ ਬਾਈ ਜੀ ਟੋਮੈਟੋ ਕੈਚਅਪ ਬਣਾਈ। ਹੁਣ ਸਾਨੂੰ 4 ਸਾਲ ਹੋ ਗਏ, ਹੱਥ ਖੁੱਲ ਗਿਆ ਜੀ ਸਾਡਾ ਇਹ, ਤੇ ਅਸੀਂ ਇਹਦੀ ਟੋਮੈਟੋ ਕੈਚਅਪ ਬਣਾ ਕੇ ਬਹੁਤ ਦੂਰ ਦੂਰ ਤੱਕ ਅਸੀਂ ਭੇਜਦੇ ਹਾਂ ਜੀ। ਇਹ ਬੋਟਲ ਨੂੰ ਆਪਾਂ ਭਰ ਲੈਂਦੇ ਹਾਂ ਜੀ ਪਹਿਲਾਂ।
ਠੀਕ ਆ।
ਤਿਆਰ ਕਰਕੇ ਬੋਟਲ ਭਰ ਕੇ ਆਹ ਕੈਪ ਲਗਾ ਕੇ ਇਹਨੂੰ ਆਪਾਂ 80 ਡਿਗਰੀ ਦੇ ਉੱਤੇ ਉਬਾਲਦੇ ਹਾਂ ਭਰੀ ਹੋਈ ਬੋਤਲ।
ਠੀਕ ਆ।
ਇਹ ਜਦੋਂ ਉਬਲ ਜਾਂਦੀ ਹੈ ਜੀ, ਇਹ ਫਿਰ ਖਰਾਬ ਨਹੀਂ ਹੁੰਦੀ। ਹੁਣ ਜਦੋਂ ਤੁਸੀਂ ਆਹ ਵਾਲਾ ਢੱਕਣ ਖੋਲੋਗੇ, ਇੱਕ ਵਾਰੀ ਇਹ ਬਾਹਰ ਨੂੰ ਆਊਗੀ।
ਹਾਂ, ਹਾਂ। ਠੀਕ ਆ, ਗੈਸ।
ਕਿਉਂਕਿ ਉਬਲੀ ਹੁੰਦੀ ਹੈ।
ਹਾਂ।
ਉਦੋਂ ਬਾਅਦ ਫਿਰ ਤੁਸੀਂ ਆਹ ਵਾਲਾ ਢੱਕਣ ਲਾ ਦਿਓਗੇ ਜੀ ਤੇ ਫਰਿੱਜ 'ਚ ਰੱਖਣੀ ਪਊਗੀ ਜੀ, ਇਹਦੇ 'ਚ ਕੋਈ ਕੈਮੀਕਲ ਨਹੀਂ ਪਾਇਆ ਹੋਇਆ।
ਓਕੇ।
ਇਹ ਫਰਿੱਜ 'ਚ ਰੱਖ ਕੇ ਬਚੂਗੀ ਜੀ।
ਤੇ ਆਪਣੀ ਮੋਬਾਈਲ ਨੰਬਰ ਤੇ?
ਮੈਂ ਵੀਰ ਜੀ ਨਾਭੇ ਤੋਂ ਆ, ਪਿੰਡ ਲਾਹੌਰਾਂ ਖੁਰਦ ਹੈ।
ਹਾਂਜੀ।
ਤੇ ਮੇਰਾ ਨੰਬਰ ਹੈਗਾ ਜੀ 70098 52418, 98554 84355।
ਤੇ ਜੇ ਕੋਈ ਕਿਸੇ ਭਰਾ ਨੇ ਕੋਈ ਆਨਲਾਈਨ ਮੰਗਾਉਣਾ ਹੋਵੇ, ਉਹਦਾ ਵੀ ਕੋਈ ਸੁਵਿਧਾ ਹੈ ਆਪਣੇ ਕੋਲ?
ਹਾਂਜੀ ਬਾਈ ਜੀ, ਆਪਣੇ WhatsApp ਦੇ ਉੱਤੇ ਆਪਣਾ ਐਡਰੈਸ ਭੇਜ ਦਿਓ ਤੇ ਉਹਦੇ ਘਰ ਆਪਾਂ ਸਾਰਾ ਜਿਹੜਾ ਕੋਈ ਵੀ ਆਰਡਰ ਕਰੇਗਾ ਉਹਦੇ ਘਰੇ ਭੇਜ ਦਿਆਂਗੇ।
ਹਾਂਜੀ ਦੋਸਤੋ, ਜੇਕਰ ਕਿਸੇ ਨੂੰ ਕੋਈ ਦੇਸੀ ਫਾਰਮੂਲੇ ਨਾਲ ਤਿਆਰ ਕਰਿਆ ਕੋਈ ਵੀ ਖਾਣ ਪੀਣ ਦਾ ਸਮਾਨ ਚਾਹੀਦਾ ਹੋਵੇ ਤਾਂ ਇਸ WhatsApp number ਤੇ ਬਾਈ ਨੂੰ ਕੰਟੈਕਟ ਕਰਿਓ ਤੇ ਤੁਹਾਨੂੰ ਆਨਲਾਈਨ ਵੀ ਇਹਦੀ ਸੁਵਿਧਾ ਮਿਲ ਜੂਗੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।